ਕੁਛ ਆਉਂਦਾ ਹੀ ਨਹੀਂ। ਸੋ ਭਰਾਵੋ, ਬੰਦ ਬੀਹੀ ਦੇ ਵਿੱਚ ਬਹਿ ਕੇ ਸੰਘਰਸ਼ ਨਹੀਂ ਲੜੇ ਜਾਂਦੇ ਹੁੰਦੇ, ਸੰਘਰਸ਼ ਜੰਗ ਦੇ ਮੈਦਾਨ 'ਚ ਲੜੇ ਜਾਂਦੇ ਆ। ਸੋ ਭਰਾਵੋ, ਅੱਜ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਿੰਡਾਂ ਦੇ ਵਿੱਚ ਨਾਲ ਜੋਟੀਆਂ ਪਾ ਕੇ ਚੱਲ ਰਹੇ ਆ। ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ, ਇਕੱਲੇ ਮਜ਼ਦੂਰ ਦੀ ਲੜਾਈ ਨਹੀਂ, ਵੱਡੀ ਪੱਧਰ ਦੇ ਉੱਤੇ ਇਹ ਲੜਾਈ ਨੇ ਅੱਗੇ ਨੂੰ ਵਧਣਾ। ਬੁਲਾਰਿਆਂ ਨੇ ਬਹੁਤ ਸਾਰੀ ਵਿਸਤਾਰ ਦੇ ਨਾਲ ਗੱਲ ਕੀਤੀ ਹੈ। ਜਦੋਂ ਬਾਦਲ ਦੀ ਸਰਕਾਰ ਵੇਲੇ ਨਰਮਾ ਸੁੰਡੀ ਨੇ ਖਾ ਲਿਆ ਸੀ, ਤਾਂ ਲਗਾਤਾਰ ਘੋਲ ਚੱਲਿਆ, ਸੱਤ ਥਾਵਾਂ ਤੇ ਰੇਲਾਂ ਰੋਕੀਆਂ ਲੋਕਾਂ ਨੇ ਤੇ 644 ਕਰੋੜ ਰੁਪਈਆ ਬਾਦਲ ਦੀ ਹਿੱਕ ਤੇ ਬਹਿ ਕੇ ਪੰਜਾਬ ਦੇ ਕਿਰਤੀ ਲੋਕਾਂ ਨੇ ਧਰਾਇਆ। ਉਹਦੇ ਵਿੱਚ 65 ਕਰੋੜ ਰੁਪਈਆ ਮਜ਼ਦੂਰਾਂ ਨੂੰ ਧਰਾਇਆ ਵੱਖਰਾ, ਜਿਨ੍ਹਾਂ ਨੇ ਨਰਮਾ ਚੁਗਣਾ ਸੀ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਪਹਿਲੀ ਵਾਰ ਲੋਕਾਂ ਦੀ ਜਿੱਤ ਹੋਈ ਹੈ। ਜਦੋਂ ਬਹਿਬਲ ਕਲਾਂ ਗੋਲੀ ਕਾਂਡ ਕਰਾਇਆ ਇਸੇ ਬਾਦਲਾਂ ਨੇ, ਨਾਮ ਜਪਦਿਆਂ ਤੇ ਗੋਲੀਆਂ ਚਲਾਈਆਂ ਵੀ ਲੋਕ ਭੜਕ ਜਾਣਗੇ। ਇਹ ਬਾਦਲ ਕੇ ਕਾਂਗਰਸ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਭਰਾਵੋ। ਸਿੱਧੀਆਂ ਗੋਲੀਆਂ ਚਲਾਉਣ ਵਾਲੇ ਇਹ ਹੁਕਮਰਾਨ ਨੇ। ਅੱਜ ਭਗਵੰਤ ਮਾਨ ਹੰਝੂ ਖੇਰਦਾ ਵੋਟਾਂ ਲੈਣ ਵਾਸਤੇ ਲੋਕਾਂ ਦੀਆਂ, ਵੀ ਮਜ਼ਦੂਰਾਂ ਦੀਆਂ ਵੋਟਾਂ ਲੈ ਲਾਂਗੇ 2027 ਚ, ਮਤਾ ਪਾ ਦਿਓ ਜੀ। ਕੱਲ੍ਹ ਕੀ ਜਲੂਸ ਨਿਕਲਿਆ ਤੁਸੀਂ ਦੇਖਿਆ ਸਾਰੇ ਲੋਕਾਂ ਨੇ, ਸੋਸ਼ਲ ਮੀਡੀਆ ਵਾਲਾ ਯੁੱਗ ਹੈ, ਹਰੇਕ ਦੇ ਕੋਲੇ ਦੋ ਦੋ ਮੋਬਾਈਲ ਹੈ। ਕੀ ਜਲੂਸ ਨਿਕਲਿਆ ਵਿਧਾਨ ਸਭਾ ਦੇ ਵਿੱਚ? ਇਸ ਤਰ੍ਹਾਂ ਚੁਣੀ ਹੋਈ ਹੈ ਵਿਧਾਨ ਸਭਾ ਸਾਡੀ? ਅਸੀਂ ਉੱਗੋ ਕੇ ਕੋਈ ਲਾਭ ਸਿੰਘ ਜਾਂ ਹੋਰ ਕੋਈ ਜਿਹੜੇ ਐਮਐਲਏ ਜਿਤਾ ਕੇ ਭੇਜਦੇ ਆ, ਅਸੀਂ ਇਹ ਕਹਿੰਦੇ ਵੀ ਉੱਥੇ ਕਰਤੂਤਾਂ ਖੰਡਿਆਓ ਜਾ ਕੇ। ਕਿੱਡੀ ਵੱਡੀ ਵਿਧਾਨ ਸਭਾ ਹੈ, ਉਹਦੇ ਵਿੱਚ ਕਿਰਤ ਕਰਨ ਵਾਲੇ ਲੋਕਾਂ ਵਾਸਤੇ ਗੱਲ ਕਿਉਂ ਨਹੀਂ ਕਰ ਰਹੇ? ਸਿਰਫ ਵੋਟਾਂ ਬਣਾਉਣ ਵਾਸਤੇ ਮੋਦੀ ਦੇ ਖਿਲਾਫ ਮਤਾ ਪਾਤਾ। ਐ ਮੋਦੀ ਮੰਨਣ ਵਾਲਾ? ਐ ਮੋਦੀ ਡਿੱਗਣ ਵਾਲਾ ਨਹੀਂ ਹੈਗਾ। ਮੋਦੀ ਦਾ ਸੰਨ੍ਹ ਪੰਜਾਬ ਚ ਲਾਇਆ ਹੋਇਆ ਹੈ। ਸਾਡੀਆਂ ਟੂਟੀਆਂ ਬੰਨ੍ਹੀਆਂ ਪੱਗਾਂ ਵਾਲੇ ਵੀਰਾਂ ਨੂੰ ਪੱਟ ਰਹੇ ਨੇ। ਕਿਉਂ ਜਾ ਰਹੇ ਨੇ ਉਧਰ, ਉਹਨਾਂ ਨੂੰ ਪਤਾ ਹੈ। ਭਰਾਵੋ, ਅਣਖ ਤੇ ਲੜਨ ਵਾਲੇ ਲੋਕ, ਮਜ਼ਦੂਰ, ਕਿਸਾਨ, ਸਾਡੀ ਮਾਵਾਂ ਭੈਣਾਂ, ਨੌਜਵਾਨ ਬੈਠੇ ਆ ਪੰਜਾਬ ਦੇ ਵਿੱਚ। ਲੜਨ ਵਾਲੇ ਲੋਕ ਕਿਤੇ ਮਰਦੇ ਨਹੀਂ ਹੁੰਦੇ। ਆਹ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਕਿੱਡੇ ਕਿੱਡੇ ਸਤੀਹੇ ਝੱਲੇ ਆ, ਮੋਤੀ ਮਹਿਰੇ ਦੇ ਪਰਿਵਾਰ ਨੂੰ ਕਿਵੇਂ ਕੋਹਲੂ ਚ ਪੀੜਿਆ। ਇਹ ਉਹੀ ਹੁਕਮਰਾਨ ਨੇ। ਤੁਸੀਂ ਕਹਿੰਦੇ ਸਾਡੇ ਕਾਂਗਰਸੀ, ਸਾਡੇ ਅਕਾਲੀ, ਸਾਡੇ ਭਗਵੰਤ ਮਾਨ ਹੋਰੀਂ। ਹੁਕਮ ਤਾਂ ਉਹਨਾਂ ਦੇ ਹੀ ਨੇ। ਪੱਗਾਂ ਬਦਲ ਗਈਆਂ, ਵੋਟਾਂ ਦਾ ਰਾਜ ਆ ਗਿਆ, ਹੋਰ ਰਾਜੇ ਰਾਜ ਕਰਦੇ ਸੀ। ਕਿੱਡੀਆਂ ਕਿੱਡੀਆਂ ਕੁਰਬਾਨੀਆਂ ਹੋਈਆਂ ਚਮਕੌਰ ਦੀ ਜੰਗ 'ਚ, ਉਹਦੇ ਵਿੱਚ ਮੁਸਲਮਾਨਾਂ ਦੇ ਮੁੰਡਿਆਂ ਨੇ ਵੀ ਕੁਰਬਾਨੀਆਂ ਕੀਤੀਆਂ, ਹਿੰਦੂਆਂ ਦੇ ਮੁੰਡਿਆਂ ਨੇ ਵੀ ਕੁਰਬਾਨੀਆਂ ਕੀਤੀਆਂ, ਸਿੱਖਾਂ ਦੀਆਂ ਕੁਰਬਾਨੀਆਂ।
ਜਿਹਦੇ ਅੰਦਰ ਜਜ਼ਬਾ ਲੜਨ ਵਾਲਾ, ਉਹ ਕੋਈ ਜਾਤ ਪਾਤ ਥੋੜੀ ਹੁੰਦੀ ਹੈ। ਦੇਸ਼ ਖਾਤਰ ਜਿਹੜਾ ਲੜਦਾ ਬੰਦਾ, ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ। ਪਰ ਭਰਾਵੋ, ਇਹ ਨਕਲੀ ਸਮਝੌਤਾ ਹੋਇਆ ਹੋਇਆ ਆ। ਨਰੇਗਾ ਨੂੰ ਖਤਮ ਕਰਨ ਜਾ ਰਹੇ ਹੈ, ਜੀ ਰਾਮ ਜੀ ਵਾਲਾ ਲਿਆਂਦਾ, ਧਰਮ ਦੇ ਨਾਂ ਤੇ ਪੱਤਾ ਖੇਡ ਰਿਹਾ ਮੋਦੀ ਲਗਾਤਾਰ। ਜਿੱਦਾਂ ਦਾ ਹਿੰਦੁਸਤਾਨ ਦੀ ਉੱਤੇ ਭਾਜਪਾ ਕਾਬਜ ਹੋਈ ਹੈ ਨਾ, ਲਗਾਤਾਰ ਇਹ ਚਲਾਉਂਦੇ ਆ ਰਹੇ ਨੇ। ਕਿਵੇਂ ਕਾਂਡ ਕਰਾਏ, ਕਿਵੇਂ ਫੌਜੀ ਮਰਵਾਏ, ਕੀ ਕੁਛ ਕੀਤਾ ਮੋਦੀ ਨੇ। ਦੁਬਾਰੇ ਫੇਰ ਗੱਦੀ ਤੇ ਆਇਆ। ਧਰਮ ਦੇ ਨਾਂ ਤੇ ਸਾਡੇ ਲੋਕ ਰਾਜਨੀਤੀਆਂ ਕਰਦੇ ਆ ਇਹ। ਇਹਨਾਂ ਤੋਂ ਆਪਾਂ ਭਰਾਵੋ ਸੁਚੇਤ ਰਹਿਣਾ, ਜਾਗਦੇ ਰਹਿਣਾ, ਚੁਕੰਨੇ ਰਹਿਣਾ। ਵੋਟਾਂ ਜਿਹਨੂੰ ਮਰਜ਼ੀ ਪਾ ਲਿਓ, 75 ਸਾਲ ਤੋਂ ਪਾਉਂਦੇ ਆ ਰਹੇ ਹੋ, ਬਣਾ ਲਿਓ ਸਿਮਰਨਜੀਤ ਮਾਨ ਨੂੰ। ਭਗਵੰਤ ਮਾਨ ਤਾਂ ਦੇਖ ਲਿਆ, ਇਹੀ ਕੁਛ ਹੋਣਾ ਹੈ। ਜਿੰਨਾ ਤੁਹਾਡਾ ਇਕੱਠ ਆ, ਆਹ ਇਕੱਠ ਜੁੜਿਆ ਹੋਇਆ, ਕੋਈ ਤੁਹਾਡੇ ਕੰਨੀ ਝਾਕ ਨਹੀਂ ਸਕਦਾ, ਸਰਕਾਰ ਜਿਹਦੀ ਮਰਜ਼ੀ ਹੋਵੇ। ਇੱਕ ਵਿਧਾਨ ਸਭਾ, ਲੋਕ ਸਭਾ ਚੱਲਦੀ ਸੀ ਟਿੱਕਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਹੋਰ ਥਾਵਾਂ ਤੇ ਚੱਲਦੀ ਸੀ। ਇੱਕ ਲੋਕ ਸਭਾ ਚੱਲਦੀ ਸੀ ਅੰਦਰ, ਕਿਹੜੀ ਜਿੱਤੀ ਹੈ? ਜਿਹੜੀ ਬਾਹਰ ਸੜਕਾਂ ਤੇ ਬੈਠੀ ਸੀ ਪਾਟੇ ਤੰਬੂਆਂ 'ਚ, ਉਹ ਜਿੱਤੀ ਹੈ। ਆਹ ਲੋਕ ਜਿੱਤਦੇ ਹੁੰਦੇ ਆ, ਇਹਨੂੰ ਕੌਣ ਹਰਾਉਣ ਵਾਲਾ? ਠੀਕ ਹੈ, ਵੱਖ-ਵੱਖ ਧਰਮਾਂ 'ਚ ਰਹਿਣ ਵਾਲੇ ਆ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਮੰਨੀ ਜਾਓ ਧਰਮਾਂ ਨੂੰ ਆਪਦੇ। ਪਰ ਇਹ ਲੋਕ ਭਰਾਵੋ 2025 ਦੇ ਨਾਂ ਦੇ ਉੱਤੇ ਐਕਟ ਲਿਆ ਕੇ ਬਿਜਲੀ ਬੋਰਡ ਖਤਮ ਕਰਨ ਜਾ ਰਹੇ ਆ। ਚਿੱਪ ਵਾਲੇ ਮੀਟਰ ਲੱਗਣਗੇ। ਆਹ ਤੁਹਾਡੇ ਮੋਬਾਈਲ 'ਚੋਂ ਜਦੋਂ ਕਾਰਡ ਖਤਮ ਹੋ ਜਾਂਦਾ ਹੈ, ਗੱਲ ਬੰਦ ਹੋ ਜਾਂਦੀ ਹੈ। ਐਵੇਂ ਜੁਕਰੀ ਬਿਜਲੀ ਦਾ ਹੋਣਾ। ਆਹ ਬੀਜ ਐਕਟ ਲਿਆ ਰਹੇ ਆ, ਬੁਲਾਰਿਆਂ ਨੇ ਗੱਲ ਕੀਤੀ ਹੈ। ਹੁਣ ਤਾਂ ਅਸੀਂ ਰੱਖ ਕੇ ਭਰਾਵੋ ਬੀਜ ਆਪਦੇ ਘਰੇ ਜਾਂ ਇੱਥੋਂ ਦੁਕਾਨ ਤੋਂ ਲਿਆਉਂਦੇ ਆ, ਇਹ ਨਹੀਂ ਮਿਲਣੇ। ਇਹਨਾਂ ਦੇ ਅੰਡਰ ਹੋਣਗੇ ਕੰਪਨੀਆਂ ਦੇ ਵੀ ਕਿਹੜਾ ਬੀਜ ਬੀਜਣਾ, ਕਿਹੜੇ ਕਿੱਲੇ 'ਚ ਬੀਜਣਾ। ਪਰਾਲੀ ਨੂੰ ਅੱਗ ਲਾ ਕੇ ਦਿਖਾਓ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਵੋਟਾਂ ਤੋਂ ਪਹਿਲਾਂ ਵੀ ਝੋਨਾ ਵੱਢ ਕੇ ਲੈ ਜਾਂਦੇ ਹੋ, ਸਾਨੂੰ ਮੁਲਜ਼ਮ ਬਣਾਉਂਦੇ ਹੋ। ਅੱਜ ਇਹਦੀ ਸਰਕਾਰ ਨੇ ਕੀ ਕੀਤਾ ਬਈ? 40-40 ਇੱਕ ਥਾਣੇ 'ਚ ਕੇਸ ਪਾਏ ਹੋਏ ਨੇ ਲੋਕਾਂ ਦੇ। ਇਹ ਕੁਛ ਇਹੋ ਜਿਹਾ ਕੁਛ ਹੀ ਕਰਦੇ ਆ ਰਹੇ ਨੇ। ਇਹ ਸਾਰਾ ਕੁਛ ਸਾਥੋਂ ਖੋਹਣਾ ਹੈ। ਨਰੇਗਾ ਖਤਮ ਕਰਨੀ ਹੈ, ਜਿਹੜਾ ਕਹਿੰਦੇ 125 ਦਿਨ ਵਧਾਤੇ ਜੀ, ਭੁਲੇਖੇ ਪਾਉਂਦੇ ਆ। ਇਹ ਭੁਲੇਖਿਆਂ ਤੋਂ ਆਪਾਂ ਇਕੱਠੇ ਹੋਣਾ ਹੈ। ਮਜ਼ਦੂਰਾਂ ਦੀ ਵੱਡੀ ਮਜਬੂਰੀ ਹੈ ਕਿ ਉਹਨਾਂ ਨੇ ਦਿਹਾੜੀ ਵੀ ਜਾਣਾ ਵਿਚਾਰਿਆਂ ਨੇ, ਬਹੁਤ ਮਜਬੂਰੀਆਂ ਨੇ। ਉਹਦੇ ਵਿੱਚ ਗਰੀਬੀ 'ਚ ਕਿਸਾਨ ਵੀ ਬਥੇਰੇ ਬੈਠੇ ਆ। ਆਪਾਂ ਰਲ ਮਿਲ ਕੇ ਲੋਕਾਂ ਨੇ ਜਿਹੜਾ ਆਉਣ ਵਾਲੀ ਡੀਸੀ ਦਫ਼ਤਰ ਦੇ ਮੂਹਰੇ 16 ਜਨਵਰੀ ਹੈ, 2026 ਚੜ੍ਹ ਗਿਆ। ਕਹਿੰਦੇ ਵਧਾਈਆਂ ਹੋ ਗਈਆਂ ਜੀ। ਵਧਾਈਆਂ ਤਾਂ ਮੋਦੀ ਹੋਰਿਆਂ ਨੂੰ ਨੇ, ਉਹਨਾਂ ਅਡਾਨੀ ਹੋਰਿਆਂ ਨੂੰ, ਜਿਨ੍ਹਾਂ ਨੇ ਸਾਰਾ ਕੁਝ ਸਾਂਭਣਾ। ਠੀਕ ਆ, ਆਪਣੇ ਸੁਭਾਅ ਬਣੇ ਹੋਏ ਆ, ਇੱਕ ਦੂਜੇ ਨੂੰ ਆਪਾਂ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਹੁੰਦਾ ਹੀ ਆਪਣਾ, ਆਪਣੀਆਂ ਭਾਸ਼ਾ ਪੰਜਾਬੀਆਂ ਦੀ ਇੱਕ ਵਿਰਸਾ ਆਪਣਾ। ਉਹ 16 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਮੂਹਰੇ, ਠੀਕ ਆ, ਮਜ਼ਦੂਰਾਂ ਕੋਲੇ ਸਾਧਨਾਂ ਦੀ ਬਹੁਤ ਕਮੀ ਹੁੰਦੀ ਹੈ, ਜਿਹੜੀ ਠੀਕ ਹੈ ਤਕੜੀਆਂ ਜਥੇਬੰਦੀਆਂ ਬੈਠੀਆਂ, ਚਾਹੇ ਉਹ ਕ੍ਰਾਂਤੀਕਾਰੀ ਹੈ ਜਾਂ ਫੰਡ ਪਏ ਨੇ ਜਿਹੜੀ ਜਥੇਬੰਦੀਆਂ ਕੋਲੇ, ਉਹ ਆਪਦੇ ਭਰਾਵੋ ਪਹਿਰਾ ਦੇ ਕੇ ਕਾਪੀ ਚੱਕ ਕੇ ਵਿਹੜਿਆਂ 'ਚ ਸਾਡੇ ਵੀਰਾਂ ਕੋਲੇ, ਭੈਣਾਂ ਕੋਲੇ ਜਾਣ, ਨੌਜਵਾਨਾਂ ਕੋਲੇ ਜਾਣ, ਕਿਸਾਨਾਂ 'ਚ ਜਾਣ। ਚੰਡੀਗੜ੍ਹ ਦੇਖਿਆ ਤੁਸੀਂ, ਜਦੋਂ ਬਾਦਲ ਕਿਆਂ ਨੇ ਲਾਠੀ ਚਾਰਜ ਕੀਤਾ ਲੋਕਾਂ ਦੇ ਬਿਜਲੀ ਬੋਰਡ ਨੂੰ ਤੋੜਨ ਖਾਤਰ, 2003 ਐਕਟ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਨੇ ਲਿਆਂਦਾ ਹੈ, ਬਿਜਲੀ ਬੋਰਡ ਦੇ ਕੁਝ ਮੁਲਾਜ਼ਮ ਇਹਨਾਂ ਨੇ ਵੜਿਆ ਲਏ ਵੀ ਦੋ ਕੰਪਨੀਆਂ 'ਚ ਵੰਡਣ ਜਾ ਰਹੇ ਹੈ ਜੀ। ਬਾਦਲ ਦਾ ਰਾਜ ਬਿਜਲੀ ਬੋਰਡ ਦਾ ਹੁੰਦਾ ਸੀ ਨਾ, ਬੋਰਡ ਲੱਗਿਆ ਤਪੇ, ਤੁਸੀਂ ਜਾਣਦੇ ਹੋ, ਤੁਹਾਡੀ ਕਾਪੀ ਦੇ ਉੱਤੇ ਜਿਹੜੀ ਪੁਰਾਣੀ ਕਾਪੀ ਤੇ ਰਾਜ ਬਿਜਲੀ ਬੋਰਡ ਹੈ, ਅੱਜ ਕਾਰਪੋਰੇਸ਼ਨਾਂ 'ਚ ਵੰਡਤਾ। ਬਾਦਲ ਨੇ ਵੜਿਆ ਕੇ ਨਾਲ ਹੋਰ ਵੀ ਕਰਿਆ। ਅੱਜ ਦੇ ਅਖਬਾਰ ਚੱਕ ਲਓ, ਆਹ ਪਿਛਲੇ ਡੇਟਾਂ ਦੇ ਮੋਬਾਈਲਾਂ 'ਚ ਪਏ ਨੇ, ਕੱਢ ਲਓ ਸਰਚ ਮਾਰ ਕੇ। ਕਹਿੰਦਾ 20,000 ਡਾਂਗ ਧਰਤੀ ਧੌਲੇ ਗ੍ਰਿਡ 'ਚ, 20,000 ਡਾਂਗ ਧਰਤੀ ਤਪੇ। ਇਹ ਆ ਭਾਈ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਲੋਕਾਂ ਦੀ ਪਾਰਟੀ। 20-20,000 ਡਾਂਗ ਧਰ ਕੇ ਗ੍ਰੈਡਾਂ ਦੇ ਵਿੱਚ ਕਹਿੰਦਾ ਐ ਜੇ ਕੋਈ ਗ੍ਰੈਡਾਂ ਕੰਨੀ ਝਾਕਿਆ, ਕੰਪਨੀਆਂ 'ਚ ਵੰਡਣ ਜਾ ਰਿਹਾ ਐ ਸੇਕੂ ਮੋੜ ਮੋਰ। ਤੁਸੀਂ ਲੜਿਓ, ਪੰਜ ਬੱਸਾਂ ਮੈਂ ਦੇਖਿਆ, ਗਿਣਤੀ ਅੱਜ ਵੀ ਪਈ ਆ ਰਜਿਸਟਰ 'ਚ, ਪੰਜ ਬੱਸਾਂ ਧੌਲੇ ਤੋਂ ਭਰ ਕੇ ਗਈਆਂ ਸੀ ਉਦੋਂ, 70 ਬੱਸਾਂ ਭੰਨੀਆਂ ਸੀ। ਉਹ ਨੌਜਵਾਨ ਸ਼ਹੀਦ ਹੋਏ ਨੇ, ਜਗਸੀਰ ਇੱਧਰ ਆਪਣਾ ਖਾਨੇ ਵਾਲਾ ਮੁੰਡਾ ਨੌਜਵਾਨ ਗੱਭਰੂ ਸੀ, ਚਨਾਰਥਲ ਵਾਲਾ। ਐਡੀਆਂ ਕੁਰਬਾਨੀਆਂ ਹੋਈਆਂ ਮਜ਼ਦੂਰਾਂ ਨੇ, ਕਿਸਾਨਾਂ ਨੇ, ਕਿਰਤੀ ਲੋਕਾਂ ਨੇ ਖੂਨ ਡੁੱਲਿਆ ਹਿੰਦੁਸਤਾਨ ਦੀ ਧਰਤੀ ਤੇ। ਠੀਕ ਹੈ, ਸਾਡੇ ਲੋਕਾਂ ਨੂੰ ਭੁਲੇਖਾ ਹੈ ਵੀ ਯਾਰ ਐਂ ਚੱਲੀ ਜਾਂਦਾ ਹੁੰਦਾ ਇਹ। ਜੇ ਐਂ ਚੱਲੀ ਜਾਂਦਾ ਹੁੰਦਾ, ਕੋਹਲੂ ਵਿੱਚ ਦੀ ਉਹ ਸਾਡੇ ਮਹਿਰੇ ਪਰਿਵਾਰ ਨੂੰ ਕਿਉਂ ਲੰਘਣ ਦੀ ਲੋੜ ਸੀ? ਛੋਟੇ ਛੋਟੇ 7 ਸਾਲ ਦੇ, 9 ਸਾਲ ਦਿਆਂ ਨੂੰ ਨੀਹਾਂ 'ਚ ਚਿਣਨ ਦੀ ਕੀ ਲੋੜ ਸੀ? ਉਹ ਕਾਹਦੇ ਖਿਲਾਫ ਲੜਿਆ? ਕਾਣੀ ਵੰਡ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਿਆ, ਉਹਨਾਂ ਸਰਕਾਰਾਂ ਦੇ ਖਿਲਾਫ ਲੜਿਆ ਜਿਨ੍ਹਾਂ ਸਰਕਾਰਾਂ ਦੇ ਖਿਲਾਫ ਤੁਸੀਂ ਅੱਜ ਜੰਗ ਦੇ ਮੈਦਾਨ 'ਚ ਲੜ ਰਹੇ ਹੋ, ਤਿਆਰੀ ਕਰ ਰਹੇ ਹੋ। ਹਿੰਦੁਸਤਾਨ ਦੇ ਲੋਕੋ, ਇਕੱਠੇ ਹੋ ਜਾਓ। ਕੋਈ ਮਜ਼ਦੂਰ ਨਹੀਂ ਮਾੜਾ, ਕੋਈ ਕਿਸਾਨ ਨਹੀਂ ਮਾੜਾ। ਇਹ ਸਿਆਸੀ ਲੋਕਾਂ ਦੇ ਪਾੜੇ ਪਾਏ ਹੋਏ ਆ ਮਿੱਤਰੋ। ਆਪਾਂ ਸਮਝੀਏ ਗੱਲ ਨੂੰ, ਸਾਰਾ ਕੁਝ ਬਚਾ ਲਾਂਗੇ। ਪਹਿਲਾਂ ਵੀ ਬਚਾਇਆ, ਮੂਧੇ ਮੂੰਹ ਸਿੱਟੀਆਂ ਸਰਕਾਰਾਂ ਜਿਹੜੀਆਂ ਬਾਹਰ ਕੱਢਣ ਆਉਂਦੀਆਂ ਸੀ ਮੀਟਰ। 34 ਪਿੰਡਾਂ 'ਚ 15 ਸਾਲ ਪਹਿਲਾਂ ਲੜਾਈ ਲੜ ਕੇ, ਗੱਡੀਆਂ ਭੰਨਾ ਕੇ, ਮੱਥੇ ਪੜਵਾ ਕੇ, ਕੱਲੇ ਬਰਨਾਲੇ ਬਲਾਕ 'ਚ 34 ਪਿੰਡਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਤੁਹਾਡੇ ਸਹਿਯੋਗ ਨਾਲ ਰੋਕੇ ਸੀ ਮੀਟਰ। ਵੱਖ-ਵੱਖ ਖਿੱਤਿਆਂ 'ਚ ਲੜੀਆਂ ਜਥੇਬੰਦੀਆਂ, ਸਟੀਲੀ ਕਾਮੇ ਲੜੇ ਆ, ਕਾਰਖਾਨਿਆਂ ਦੇ ਕਾਮੇ ਲੜ ਰਹੇ ਆ, ਨਰੇਗਾ ਵਾਲੇ ਲੜ ਰਹੇ ਆ, ਆਂਗਣਵਾੜੀ ਲੜ ਰਹੀ ਹੈ। ਕੌਣ ਕੌਣ ਨਹੀਂ ਲੜ ਰਿਹਾ ਭਰਾਵੋ ਹਿੰਦੁਸਤਾਨ ਦੇ ਖਿੱਤੇ 'ਚ, ਪੰਜਾਬ ਦੇ ਖਿੱਤੇ 'ਚ? ਜੇ ਲੜ ਰਹੇ ਆ ਤਾਂਹੀਓ ਮਾੜਾ ਮੋਟਾ ਤੁਹਾਡਾ ਇਲਾਜ ਹੋ ਰਿਹਾ, ਤਾਂਹੀਓ ਤੁਹਾਨੂੰ ਮਾੜਾ ਮੋਟਾ ਚੂਣ ਭੂਣ ਮਿਲ ਰਹੀ ਹੈ। ਇਹ ਸਾਰਾ ਕੁਝ ਖੋਹਣ ਜਾ ਰਹੇ ਆ।
ਇਹ ਆਪਾਂ ਖੋਹਣ ਨਹੀਂ ਦੇਣਾ। ਇੱਕ ਦਿਨ ਹੀ ਮਰਨਾ ਹੈ, ਇੱਕ ਦਿਨ ਹੀ ਜੰਮਣਾ, ਉਨੀ ਲੱਕੜੀ ਮਿਲਣੀ, ਉਨੀ ਧਰਤੀ ਮਿਲਣੀ ਹੈ। ਸਾਧੂ ਸਿੰਘ ਤਖਤੂਪੁਰਾ, ਜਿਹਦੀ 40,000 ਪੈਨਸ਼ਨ ਸੀ, ਰਿਟਾਇਰ ਮਾਸਟਰ ਸੀ, ਪੰਜਾਬ ਦਾ ਸੂਬੇ ਦਾ ਆਗੂ ਸੀ ਭਰਾਵੋ, ਬਾਦਲ ਕਹਿੰਦੀ ਸਰਕਾਰ ਨੇ ਦਿਨ ਦਿਹਾੜੇ 1:45 ਵਜੇ ਭਿੰਡੀ ਔਲਖ ਪਿੰਡ ਦੇ ਵਿੱਚ ਮਰਵਾਇਆ ਅੰਮ੍ਰਿਤਸਰ ਦੇ ਵਿੱਚ। ਉੱਥੇ ਲਹਿਰ ਘਟ ਗਈ। ਜਥੇਬੰਦੀਆਂ ਲੜ ਰਹੀਆਂ ਨੇ, ਸਾਰੇ ਹਿੰਦੁਸਤਾਨ 'ਚ ਲੜਨਗੀਆਂ। ਕੋਈ ਗੱਲ ਨਹੀਂ, ਜੇ ਲੋਕਾਂ ਖਾਤਰ ਜਾਨ ਲੱਗਦੀ ਹੈ, ਕੋਈ ਸੌਦਾ ਮਹਿੰਗਾ ਨਹੀਂ। ਇਹਨਾਂ ਨੂੰ ਸੌਦਾ ਮਹਿੰਗਾ ਪੈਣਾ। ਜਿਹੜੇ ਗੋਲੀਆਂ ਚਲਾਉਣ ਵਾਲੇ ਹੁਕਮਰਾਨ ਨੇ, ਚਾਹੇ ਉਹ ਜਲਿਆਂਵਾਲਾ ਬਾਗ ਦੀ ਦੇਖ ਲਓ, ਇਤਿਹਾਸ ਕਿੱਥੇ ਹੈ? ਕੋਈ ਅੰਗਰੇਜ਼ ਖੜਾ ਇੱਥੇ? ਜਲਿਆਂਵਾਲੇ ਬਾਗ ਦੇ ਵਿੱਚ ਖੂਹ ਭਰਤਾ ਸੀ ਲਾਸ਼ਾਂ ਦਾ। ਇਹ ਉਹਨਾਂ ਦੇ ਹੁਕਮਰਾਨ ਨੇ ਭਰਾਵੋ, ਉਹਨਾਂ ਦੇ ਟੌਡੀ ਨੇ, ਇਹਨਾਂ ਨੂੰ ਜਗੀਰਾਂ ਮਿਲੀਆਂ ਹੋਈਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਸੱਦਾ, ਮੇਰੀ ਬੇਨਤੀ ਹੈ, ਵਧੀਆ ਇਕੱਠ ਜੁੜਿਆ, ਤੁਸੀਂ ਮਿਹਨਤ ਕੀਤੀ ਹੈ, ਆਗੂ ਵਰਕਰਾਂ ਨੇ ਸਪੀਕਰਾਂ 'ਚ ਬੋਲਿਆ, ਗੁਰਦੁਆਰਿਆਂ 'ਚ ਬੋਲਿਆ, ਸਾਡੀਆਂ ਭੈਣਾਂ ਆਈਆਂ, ਸਾਡੇ ਵੀਰ ਆਏ ਆ, ਨੌਜਵਾਨ ਆਏ ਆ। ਹਾਲੇ ਸਾਡੀ ਤਿਆਰੀ ਬਹੁਤ ਵੱਡੀ ਕਰਨ ਵਾਲੀ ਪਈ ਹੈ, ਕਿਉਂਕਿ ਵੱਡਾ ਹਿੱਸਾ ਘਰਾਂ 'ਚ ਬੈਠਾ, ਉਹਨੂੰ ਕੁਝ ਨਹੀਂ ਪਤਾ ਵੀ ਮੀਟਰ ਕਿਹੋ ਜਿਹਾ ਆਉਣਾ, ਨਰੇਗਾ ਕਿੱਧਰ ਨੂੰ ਜਾ ਰਹੀ ਹੈ, ਬੀ ਕੀ ਆਉਣਾ। ਭਰਾਵੋ, ਘਰੋਂ ਖੇਤ ਨੂੰ ਜਾਣਾ, ਖੇਤੋਂ ਘਰੇ ਆਉਣਾ ਬਹੁਤ ਖਤਰਨਾਕ ਚੀਜ਼ ਹੈ, ਬਹੁਤ ਖਤਰਨਾਕ ਚੀਜ਼ ਹੈ। ਤਾਂ ਪਤਾ ਹੀ ਨਹੀਂ ਵੀ ਹਿੰਦੁਸਤਾਨ ਤੇ ਸਾਡੇ ਗਵਾੜ 'ਚ ਹੋ ਕੀ ਰਿਹਾ, ਸਾਡੇ ਪਿੰਡ 'ਚ ਕੀ ਹੋ ਰਿਹਾ, ਕੌਣ ਲੜ ਰਿਹਾ, ਕੌਣ ਕੀ ਹੈ। ਸੋ ਭਰਾਵੋ, ਕਿਰਤ ਕਰਨ ਦੇ ਨਾਲ ਨਾਲ ਸੰਘਰਸ਼ ਵੀ ਕਰਨਾ ਜ਼ਰੂਰੀ ਹੈ। ਸਾਡੇ ਗੁਰੂ ਸੰਘਰਸ਼ ਕਰਕੇ ਗਏ ਹੈ। ਪਾਠ ਕਰੋ, ਸਿਮਰਨ ਕਰੋ। ਉਹ ਐ ਨਹੀਂ ਕਹਿੰਦੇ ਵੀ ਭੋਰੇ 'ਚ ਬਹਿ ਕੇ ਅੱਖਾਂ ਮੀਚ ਕੇ ਤੁਸੀਂ ਪਾਠ ਕਰੀ ਚਲੋ, ਤੁਹਾਡੀਆਂ ਚੋਰ ਮੈਸਾਂ ਖੋਲ੍ਹ ਕੇ ਲੈ ਜੇ। ਉਹ ਕਹਿੰਦੇ ਵਿਹੜੇ 'ਚ ਪਾਓ ਜਾਕਟ ਗਰਮ, ਧੂੰਈਂ ਪਾ ਲਓ, ਮੈਸਾਂ ਕੋਲੇ ਬੈਠੇ ਰਾਮ ਰਾਮ ਕਰੀ ਚੱਲੋ। ਛੰਨੀ ਕਰਨ ਵੇਲੇ ਵੀ ਪਾਠ ਕਰ ਸਕਦੇ ਹੋ ਤੁਸੀਂ, ਕੱਖ ਵੱਢਣ ਵੇਲੇ ਵੀ ਤੁਸੀਂ ਨਾਮ ਜਪ ਸਕਦੇ ਹੋ। ਖੁੱਲ੍ਹੀ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ, ਕੁਰਬਾਨੀਆਂ ਭਰੀ। ਉਹਨੂੰ ਓਹਲੇ ਰੱਖ ਕੇ, ਥੋੜ੍ਹੇ ਗ੍ਰੰਥੀ ਹੈ, ਥੋੜ੍ਹੇ ਹੀ ਲੜਨ ਵਾਲੇ ਉਹ ਆਪਣੇ ਕੀਰਤਨੀ ਆ ਜਿਹੜੇ ਦੱਸਦੇ ਆ ਵੀ ਲੜਨਾ ਪਊਗਾ। ਨਹੀਂ ਦਬਾਅ ਥੱਲੇ ਹੈ, ਦੱਸਦਾ ਨਹੀਂ ਕੋਈ ਵੀ ਕਿਤੇ ਮੈਨੂੰ ਗ੍ਰੰਥੀ ਨੂੰ ਕੱਢ ਨਾ ਦੇਵੇ ਕੋਈ ਗੁਰਦੁਆਰਿਓਂ, ਵੀ ਜੇ ਮੈਂ ਕੋਈ ਅਸਲੀ ਗੱਲ ਦੱਸਤੀ ਸਾਹਿਬਜ਼ਾਦਿਆਂ ਵਾਲੀ। ਥੋੜ੍ਹੇ ਹੀ ਨੇ, ਥੋੜ੍ਹੇ ਹੀ। ਸੋ ਭਰਾਵੋ, ਹੋਰ ਗੱਲਾਂ 'ਚ ਉਲਝਾ ਕੇ ਰੱਖਦੇ ਸਾਨੂੰ। ਧਰਮ ਨੂੰ ਮੰਨੋ, ਸਿਮਰਨ ਕਰੋ। ਉਹਨਾਂ ਯੋਧਿਆਂ ਨੂੰ ਦੇਖੋ, ਬੰਦਾ ਸਿੰਘ ਬਹਾਦਰ ਨੇ ਆਪਦੇ ਪੁੱਤ ਦਾ ਕਤਲ ਹੁੰਦਾ ਦੇਖਿਆ ਸਾਹਮਣੇ। ਅਸੀਂ ਕਹਿੰਦੇ ਅਸੀਂ 20 ਕਿੱਲਿਆਂ ਦੇ ਮਾਲਕ ਹੈ, ਕੋਈ ਕਹਿੰਦਾ ਮੈਂ 40 ਕਿੱਲਿਆਂ ਦਾ ਮਾਲਕ ਹੈ। ਉਹਦੇ ਮੂੰਹ 'ਚ ਕਾਲਜਾ ਕੱਢ ਕੇ ਪਾਇਆ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ। ਕਿੱਡੀ ਕੁਰਬਾਨੀ ਹੋਈ ਹੈ। ਇਹ ਦੱਬ ਕੇ ਰੱਖਦੇ ਨੇ ਗੱਲਾਂ ਜਿਹੜੇ ਸਾਡੇ ਦਬਾਅ ਥੱਲੇ ਲੋਕ ਨੇ। ਲੜਨਾ ਪੈਣਾ ਜੰਗ ਦੇ ਮੈਦਾਨ 'ਚ ਭਰਾਵੋ। ਉਹ ਮਜ਼ਦੂਰਾਂ ਨੂੰ ਵੀ ਜਿਹੜੇ ਹੱਕ ਰਹਿੰਦੇ ਆ, ਕਾਣੀ ਵੰਡ ਹੈ ਦੇਸ਼ 'ਚ, ਉਹ ਕਾਣੀ ਵੰਡ ਦੇ ਖਿਲਾਫ ਲੜ ਰਹੇ ਨੇ ਸਾਰੀਆਂ ਜਥੇਬੰਦੀਆਂ, ਚਾਹੇ ਉਹ ਬਿਜਲੀ ਮੁਲਾਜ਼ਮ ਜਥੇਬੰਦੀਆਂ ਨੇ, ਚਾਹੇ ਮਜ਼ਦੂਰਾਂ ਦੀਆਂ ਨੇ, ਚਾਹੇ ਕਿਰਤੀ ਲੋਕ ਨੇ, ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ ਹੈ। ਇਹ ਮੋਦੀ ਦਾ ਜਿਹੜਾ ਘੋੜਾ ਆ ਰਿਹਾ ਪੰਜਾਬ ਵੱਲ ਨੂੰ, ਉਹਨੂੰ ਰੋਕਣਾ ਭਰਾਵੋ। ਇਹ ਆਪਦੀਆਂ ਗੱਦੀਆਂ ਵਾਸਤੇ ਕੇਵਲ ਢਿੱਲੋਂ ਜਿਹੜਾ ਕਾਂਗਰਸੀ ਸੀ, ਬਣ ਗਿਆ ਉਹ ਭਾਜਪਾ ਦਾ। ਆਹੀ ਬੇਅੰਤ ਸਿੰਘ ਦਾ ਪੋਤਾ ਬਿੱਟੂ ਸਾਹਿਬ ਹੁਣ ਮੰਤਰੀ ਬਣ ਗਿਆ ਕੇਂਦਰ 'ਚ, ਜਿਹੜਾ ਕਹਿੰਦਾ ਸੀ ਮੈਂ ਛਿੱਤਰ ਨਹੀਂ ਮਾਰਦਾ ਭਾਜਪਾ ਦੇ। ਮੂਵੀ ਚੱਕ ਕੇ ਦੇਖ ਲਓ, ਵੀਡੀਓ ਪਿਛਲੀ, ਜਦੋਂ ਕਾਲੇ ਕਾਨੂੰਨ ਦੇ ਖਿਲਾਫ ਤੁਸੀਂ ਲੜੇ ਹੋ। ਗਰੇਵਾਲ ਨਾਲ ਜਿੱਤਦਾ ਸੀ ਨਾ ਇਹ, ਵੀ ਉਹ ਹੁਣ ਜੁੱਤੀ ਵੀ ਨਹੀਂ ਮਾਰਦਾ ਭਾਜਪਾ ਵਾਲਿਆਂ ਦੇ। ਉਹ ਲਟੇਰਿਓ, ਤੁਸੀਂ ਉਹਨਾਂ ਦੀ ਗੱਦੀ ਤੇ ਬਹਿ ਕੇ ਜਾ ਕੇ, ਜੁੱਤੀ ਦੀ ਗੱਲ ਛੱਡੋ, ਤੁਹਾਨੂੰ ਕੋਈ ਮਤਲਬ ਨਹੀਂ। ਤੁਸੀਂ ਕਹਿੰਦੇ ਤਿੰਨ ਪੀੜ੍ਹੀਆਂ ਤੋਂ ਮੈਂ ਫਲਾਣੇ ਨਾਲ ਜੁੜਿਆ ਹੋਇਆ। ਆਹ ਦੇਖੋ, ਕੇਂਦਰ 'ਚ ਭਾਜਪਾ ਦਾ ਮੰਤਰੀ ਬਣ ਗਿਆ, ਸਭ ਕੁਝ ਛੱਡ ਗਿਆ। ਸੋ ਭਰਾਵੋ, ਠੰਡ ਦੇ ਮੌਸਮ ਦੇ ਵਿੱਚ ਤੁਸੀਂ ਕੰਮ ਵੀ ਕਰਨਾ ਹੈ, ਅੱਗੇ ਹੋਰ ਵੀ ਆਪਾਂ ਮੀਟਿੰਗਾਂ ਕਰਾਉਣੀਆਂ, ਲਗਾਤਾਰ ਸਿਲਸਿਲਾ ਚੱਲਣਾ ਇਹ। ਅੱਜ ਆਪਣਾ ਪਹਿਲਾ ਦਿਨ ਹੈ ਇਹ। ਆਪਣੇ ਬਰਨਾਲੇ ਬਲਾਕ ਚੋਂ, ਸਾਰੇ ਪੰਜਾਬ ਚੋਂ, ਅੱਡੋ ਅੱਡੀ ਹਿੰਦੁਸਤਾਨ ਦੇ ਖਿੱਤਿਆਂ ਦੇ ਵਿੱਚ ਲੜਨਾ, ਲੋਕ ਲੜ ਰਹੇ ਆ, ਆਪਣੇ ਆਪਣੇ ਪ੍ਰੋਗਰਾਮ ਤਿਆਰੀ ਕਰ ਰਹੇ ਨੇ 16 ਤਰੀਕ ਵਾਲੀ ਡੀਸੀ ਦਫ਼ਤਰਾਂ ਦੇ ਮੂਹਰੇ। ਉਹਦੀ ਤਿਆਰੀ ਵਾਸਤੇ ਭਰਾਵੋ ਕਾਪੀਆਂ ਚੱਕ ਕੇ ਘਰ ਘਰ ਜਾਣਾ ਪਊਗਾ, ਫਿਰ ਸਾਰਾ ਕੁਝ ਬਚਾ ਲਾਂਗੇ। ਕੋਈ ਗੱਲ ਨਹੀਂ, ਤੁਹਾਡੀ ਨਿਗਾਹ ਹੋਣੀ ਚਾਹੀਦੀ ਸਾਡੇ ਤੇ ਵੀ ਤੁਹਾਡਾ ਹਿਸਾਬ ਕਿਤਾਬ ਸਹੀ ਹੈ, ਤੁਸੀਂ ਸੱਥਾਂ ਦਾ ਹਿਸਾਬ ਕਿਤਾਬ ਲਾਉਂਦੇ ਹੋ। ਸਾਡੇ ਤੇ ਨਿਗਾਹ ਹੋਣੀ ਚਾਹੀਦੀ ਹੈ ਤੁਹਾਡੀ, ਜਿਹੜੇ ਫੰਡ ਦਿੰਦੇ ਹੋ, ਫੇਰ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਸਮਾਂ ਬਹੁਤ ਹੋ ਗਿਆ। ਜੇ ਕੋਈ ਸਾਡੀ ਮਾਂ ਭੈਣ ਨੇ ਕਿਸੇ ਨੇ ਬੋਲਣਾ, ਉਹ ਪੁੱਛ ਲਓ। ਸੋ।